ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨੀਆਂ ਬਾਰੇ, ਖਾਲਿਸਤਾਨੀਆਂ ਦੇ ਕਰਤੂਤਾਂ ਬਾਰੇ ਜਿੰਨਾ ਕੁ ਮੈਂ ਬੋਲ ਰਿਹਾ, ਮੈਨੂੰ ਲੱਗਦਾ ਸ਼ਾਇਦ ਹੀ ਕੋਈ ਬੋਲਦਾ ਹੋਵੇ। ਮੈਂ ਇੱਕ ਗੱਲ ਬਹੁਤ ਵੱਡੇ ਦਮ ਦੇ ਨਾਲ, ਬਹੁਤ ਵੱਡੇ ਦਾਅਵੇ ਨਾਲ ਪੇਸ਼ ਕੀਤੀ ਸੀ ਕਿ ਜਿੰਨੇ ਵੀ ਅਮਰੀਕਾ ਦੇ ਵਿੱਚ ਗੁਰਦੁਆਰੇ ਨੇ ਅਧੂਤਿਆਂ ਦੇ, ਟਕਸਾਲੀਆਂ ਦੇ, ਇਹ ਸਾਰੇ ਗੈਂਗਸਟਰ ਨੇ ਔਰ ਜਿੰਨੇ ਪ੍ਰਬੰਧਕ ਨੇ ਇਹ ਗੈਂਗਸਟਰਾਂ ਨੂੰ ਪਾਲਦੇ ਨੇ ਔਰ ਗੁਰਦੁਆਰੇ ਇਹਨਾਂ ਨੇ ਗੈਂਗਸਟਰਾਂ ਦੇ ਅੱਡੇ ਬਣਾ ਕੇ ਰੱਖੇ ਹੋਏ ਨੇ। ਤੇ ਵੈਸੇ ਭਵਿੱਖਬਾਣੀ ਨਾ ਮੰਨਿਓ, ਇਹਨਾਂ ਦੀਆਂ ਕਰਤੂਤਾਂ ਦੇਖ ਕੇ ਮੈਂ ਇਹ ਗੱਲਾਂ ਬਾਤਾਂ ਕਰਦਾ ਹੁੰਦਾ ਸੀ। ਅੱਜ ਜਿਹੜੇ ਸਬੂਤ ਤੁਹਾਡੇ ਸਾਹਮਣੇ ਮੈਂ ਰੱਖਣੇ ਨੇ, ਅਮਰੀਕਾ ਵਾਲਿਓ ਦੇਖ ਕੇ ਤੁਸੀਂ ਵੀ ਪਛਤਾਓਗੇ ਵੀ ਅਸੀਂ ਜਿਨ੍ਹਾਂ ਗੋਲਕਾਂ ਵਿੱਚ ਪੈਸਾ ਪਾ ਰਹੇ ਹਾਂ ਉਹਨਾਂ ਗੋਲਕਾਂ ਦਾ ਪੈਸਾ ਇਸਤੇਮਾਲ ਕਿੱਥੇ ਹੋ ਰਿਹਾ। ਸੁਣਿਓ ਧਿਆਨ ਦੇ ਨਾਲ। ਜਿਹੜਾ ਸਟਾਕਨ ਗੁਰਦੁਆਰਾ ਹੈਗਾ ਉਹਦੇ ਪ੍ਰਬੰਧਕਾਂ ਦੇ ਨਾਲ ਪ੍ਰੋਗਰਾਮ ਦੇ ਵਿੱਚ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਜਿਹੜਾ ਗੁਰਤਾਜ ਸਿੰਘ ਨਿਹੰਗ ਹੈ ਉਹਦੀ ਫੋਟੋ ਵਾਇਰਲ ਹੁੰਦੀ ਹੈ। ਇੱਕ ਪੱਤਰਕਾਰ ਸੁਰਿੰਦਰ ਸਿੰਘ ਜਿਹੜਾ ਸਤਲੁਜ ਚੈਨਲ ਦਾ ਮਾਲਕ ਕਹਿ ਲਈਏ, YouTube channel ਚਲਾਉਂਦਾ ਹੈ ਤੇ ਉਹ ਚੈਨਲ ਨੂੰ ਹਮੇਸ਼ਾ ਭਾਰਤ ਦੇ ਖਿਲਾਫ ਹੀ ਵਰਤਿਆ ਜਾਂਦਾ ਹੈ। ਜਿੰਨੀਆਂ ਵੀ ਗਤੀਵਿਧੀਆਂ ਉਹ ਚੈਨਲ ਤੇ ਹੁੰਦੀਆਂ ਨੇ ਸਤਲੁਜ ਤੇ, ਸੁਰਿੰਦਰ ਸਿੰਘ ਕਰਦਾ ਪੱਤਰਕਾਰ, ਉਹ ਭਾਰਤ ਦੇ ਖਿਲਾਫ ਕਰਦਾ ਹੈ। ਤੇ ਹੁਣ ਜਿਹੜੀ ਨਵੀਂ ਘਟਨਾ ਸਾਹਮਣੇ ਆਈ ਹੈ, ਜਿਹੜਾ ਮੁੱਖ ਦੋਸ਼ੀ ਹੈਗਾ ਉਹ ਹੈਗਾ ਪਵਿੱਤਰ ਸਿੰਘ, ਜਿਹਨੂੰ ਗ੍ਰਿਫਤਾਰ ਕੀਤਾ ਗਿਆ ਐਫ ਬੀ ਆਈ ਵੱਲੋਂ। ਔਰ ਇਹ ਜਿਹੜੇ ਫੜੇ ਗਏ ਨੇ, ਗ੍ਰਿਫਤਾਰ ਕੀਤੇ ਗਏ ਨੇ, ਇਹ ਮੇਨ ਅੱਠ ਨੇ, ਅੱਠੇ ਦੇ ਅੱਠੇ ਗੈਂਗਸਟਰ ਨੇ। ਇਹਨਾਂ ਦੇ ਨਾਮ ਜੇ ਮੈਂ ਲੈ ਦੇਵਾਂ, ਵੈਸੇ ਤੁਹਾਨੂੰ ਲੋੜ ਨਹੀਂ, ਤੁਹਾਨੂੰ ਪਤਾ ਹੈ। ਦਿਲਪ੍ਰੀਤ ਸਿੰਘ, ਅਸਪ੍ਰੀਤ ਸਿੰਘ, ਅੰਮ੍ਰਿਤਪਾਲ ਸਿੰਘ, ਵਿਸ਼ਾਲ, ਗੁਰਤਾਜ ਸਿੰਘ, ਮਨਪ੍ਰੀਤ ਰੰਧਾਵਾ, ਸਰਬਜੀਤ ਸਿੰਘ, ਇਹ ਅੱਠ ਨੇ ਜਿਹੜੇ ਗ੍ਰਿਫਤਾਰ ਹੋਏ। ਇਹਨਾਂ ਦੇ ਕੋਲੋਂ ਨਜਾਇਜ਼ ਅਸਲਾ ਤੇ ਅਮਰੀਕਾ ਦੀ ਕਰੰਸੀ ਜਿਹੜੀ ਹੈ ਪੰਦਰਾਂ ਹਜ਼ਾਰ ਡਾਲਰ ਤੋਂ ਵੱਧ ਇਹਨਾਂ ਦੇ ਕੋਲੋਂ ਫੜੀ ਗਈ ਹੈ। ਹੁਣ ਮੈਂ ਜਿਹੜੀ ਗੱਲ ਕਰਨ ਲੱਗਾ ਉਹਦੇ ਵੱਲ ਥੋੜ੍ਹਾ ਜਿਹਾ ਧਿਆਨ ਦਿਓ।
ਜਿਹੜੇ ਵੀ ਸਾਡੀ ਕੌਮ ਦੇ ਘੜੰਮ ਚੌਧਰੀ ਨੇ, ਵੈਸੇ ਇਹਨਾਂ ਲਈ ਸ਼ਬਦ ਮੈਂ ਹੋਰ ਵੀ ਵਰਤਦਾ ਹੁੰਦਾ, ਅੱਜ ਥੋੜ੍ਹਾ ਜਿਹਾ ਮੈਂ ਨਰਮਾਈ ਤਾਂ ਵਰਤੂੰ ਕਿਉਂਕਿ ਇਹ ਵੀਡੀਓ ਮੈਂ ਚਾਹੁੰਦਾ ਕਿ Canada, America, Australia, German, England, ਇਹਨਾਂ ਦੇਸ਼ਾਂ ਦੇ ਵਿੱਚ ਸਭ ਦੇ ਘਰਾਂ ਵਿੱਚ ਜਾਵੇ ਜਿਹੜੇ ਖਾਸ ਕਰਕੇ ਪੰਜਾਬੀ ਨੇ ਔਰ ਸਿੱਖ ਕਮਿਊਨਿਟੀ ਹੈ, ਇਹਨਾਂ ਦੀਆਂ ਕਰਤੂਤਾਂ ਬਾਰੇ ਚੰਗੀ ਤਰ੍ਹਾਂ ਪਤਾ ਲੱਗੇ। ਹੁਣ ਸਟਾਕਟਨ ਗੁਰਦੁਆਰੇ ਦੇ ਜਿਹੜੇ ਪ੍ਰਬੰਧਕ ਨੇ, ਉਹਨਾਂ ਦੇ ਕੋਲ ਜਿਹੜਾ ਗੁਰਤਾਜ ਸਿੰਘ ਨਿਹੰਗ ਹੈ, ਉਹ ਗੈਂਗਸਟਰ ਹੈ, ਉਹਦੀ ਫੋਟੋ ਵਾਇਰਲ ਹੋ ਰਹੀ ਹੈ। ਜਿਹੜਾ ਪੱਤਰਕਾਰ ਹੈ ਸੁਰਿੰਦਰ ਸਿੰਘ, ਇਹ ਜਬਲੀਆਂ ਬਹੁਤ ਮਾਰਦਾ ਹੁੰਦਾ ਹੈ। ਸ਼ਾਇਦ ਇਹਨੇ ਇੱਕ ਵਾਰੀ ਮੈਨੂੰ ਵੀ ਫੋਨ ਕੀਤਾ ਸੀ ਕਿ ਤੁਹਾਡੇ ਨਾਲ ਇੰਟਰਵਿਊ ਕਰਨੀ, ਪਰ ਮੈਂ ਕਰਤੂਤ ਸਮਝ ਗਿਆ ਸੀ, ਮੈਂ ਕੀਤੀ ਨਹੀਂ। ਹੁਣ ਦਾੜ੍ਹੀ ਵੀ ਇਹਦੀ ਚਿੱਟੀ ਹੋ ਗਈ ਹੈ, ਪਹਿਲਾਂ ਕਲਫ ਲਾਉਂਦਾ ਸੀ। ਔਰ ਇਹ ਕੌਣ ਨੇ? ਇਹਨਾਂ ਨੇ ਅਮਰੀਕਾ ਦੇ ਵਿੱਚ ਜਿਹੜੇ ਇੰਡੀਆ ਤੋਂ ਭਗੌੜੇ ਹੋ ਕੇ ਗੈਂਗਸਟਰ ਗਏ ਨੇ, ਉਹਨਾਂ ਨੂੰ ਗੁਰਦੁਆਰੇ ਦੇ ਵਿੱਚ ਠਹਿਰਾਂ ਦਿੱਤੀਆਂ ਹੋਈਆਂ ਨੇ, ਜਾਣੀ ਕਿ ਰਹਿਣ ਵਾਸਤੇ ਥਾਂ ਦਿੱਤੀ ਹੋਈ ਹੈ। ਤੇ ਇਹਨਾਂ ਗੈਂਗਸਟਰਾਂ ਦੇ ਕੋਲੋਂ ਜਿਹੜਾ ਉਹ ਧੰਦਾ ਕਰਵਾਉਂਦੇ ਸੀ, ਉਹ ਕੀ ਸੀ? ਜੇ ਕੋਈ ਵੱਡਾ ਕਾਰੋਬਾਰੀ ਦੀਂਹਦਾ, ਪਤਾ ਲੱਗ ਜੇ ਵੀ ਇਹਦੇ ਕੋਲੇ ਮਿਲੀਅਨ ਦੇ ਵਿੱਚ ਡਾਲਰ ਹੈਗੇ ਨੇ, ਤਾਂ ਉਹ ਤੋਂ ਇਹ ਲੱਖ ਦੋ ਲੱਖ ਦੋ ਲੱਖ ਡਾਲਰ ਦੀ ਫਿਰੌਤੀ ਮੰਗਦੇ ਸੀ। ਅਗਵਾ ਕਰਨਾ ਲੋਕਾਂ ਨੂੰ, ਕਿਡਨੈਪ ਕਰਨਾ ਔਰ ਰਾਹ ਜਾਂਦੀ ਕਿਸੇ ਕੁੜੀ ਨੂੰ ਕਿਡਨੈਪ ਕਰਨਾ, ਉਹਦੇ ਨਾਲ ਬਲਾਤਕਾਰ ਕਰਨਾ, ਕੁੱਟਮਾਰ ਕਰਨੀ, ਇਹਨਾਂ ਦਾ ਇਹ ਗੁੰਡਾਗਰਦੀ ਵਾਲਾ ਪੇਸ਼ਾ ਸੀ। ਹੁਣ ਇਹ ਅਮਰੀਕਾ ਦੇ ਵਿੱਚ ਫੜੇ ਗਏ ਨੇ, ਪੁਲਿਸ ਵੱਲੋਂ ਅਰੈਸਟ ਕੀਤੇ ਗਏ ਨੇ, ਜੇਲ੍ਹ ਵਿੱਚ ਭੇਜ ਦਿੱਤੇ ਗਏ। ਕੀ ਸਾਡੀ ਕੌਮ ਦੇ ਵਿੱਚ ਇਹਨਾਂ ਲੋਕਾਂ ਦੀ ਜ਼ਰੂਰਤ ਹੈ? ਜਾਂ ਜਿਹੜੇ ਗੁਰਦੁਆਰੇ ਦੇ ਪ੍ਰਬੰਧਕ ਨੇ, ਜਿਹੜੇ ਕਹਿੰਦੇ ਨੇ ਅਸੀਂ ਖਾਲਿਸਤਾਨ ਬਣਾਉਣਾ ਹੈ, ਉਹ ਇਹੋ ਜਿਹਾ ਖਾਲਿਸਤਾਨ ਬਣਾਉਣਗੇ ਵੀ ਤੁਸੀਂ ਗੈਂਗਸਟਰਾਂ ਨੂੰ ਪੈਦਾ ਕਰੋ ਤੇ ਉਹਨਾਂ ਦੇ ਜ਼ਰੀਏ ਕਮਾਈ ਦਾ ਧੰਦਾ ਬਣਾਓ, ਫਿਰੌਤੀਆਂ ਮੰਗੋ, ਬਲੈਕਮੇਲਿੰਗ ਕਰੋ, ਕੀ ਤੁਹਾਡਾ ਧੰਦਾ ਹੈ? ਹੁਣ ਜੇ ਫੜੇ ਨੇ ਜਿਹੜੇ ਇਹ ਇਹ ਪੰਜਾਬੀ ਨੇ ਔਰ ਇਹਨਾਂ ਵਿੱਚੋਂ ਸਿੱਖ ਨੇ ਤੇ ਇਹ ਖਾਲਿਸਤਾਨੀ ਨੇ। ਆ ਜਿਹੜਾ ਪੰਨੂ ਅਮਰੀਕਾ ਵਿੱਚ ਬੈਠਾ ਡੀਂਗਾਂ ਮਾਰਦਾ ਹੁੰਦਾ ਨਾ, ਸਾਨੂੰ ਖਾਲਿਸਤਾਨ ਚਾਹੀਦਾ, ਵੱਖਰਾ ਰਾਜ ਚਾਹੀਦਾ, ਵੱਖਰੇ ਰਾਜ ਵਿੱਚ ਆਹ ਕਰਤੂਤਾਂ ਕਰਨਗੇ। ਜਿਹੜੇ ਬੰਦੇ ਇੰਡੀਆ ਤੋਂ ਭਗੌੜੇ ਹੋ ਕੇ ਅਮਰੀਕਾ ਦੇ ਵਿੱਚ ਜਾ ਕੇ ਵੀ ਕਾਨੂੰਨ ਦਾ ਡਰ ਨਹੀਂ ਰੱਖਦੇ, ਸ਼ਰਮ ਨਹੀਂ ਮੰਨਦੇ ਔਰ ਸਿੱਖ ਕੌਮ ਨੂੰ ਪੂਰੀ ਦੁਨੀਆ ਵਿੱਚ ਬਦਨਾਮ ਕਰਨ ਤੇ ਲੱਗੇ ਹੋਏ ਨੇ, ਇਹ ਕੌਣ ਨੇ ਜੀ? ਖਾਲਿਸਤਾਨੀ। ਇਹਨਾਂ ਕੋਲੇ ਹੁੰਦਾ ਕੀ ਹੈ?
ਇੱਕ ਮੀਟਰ ਦੇ ਚਾਰ ਝੰਡੇ ਬਣ ਜਾਂਦੇ ਨੇ, ਉੱਪਰ ਲਿਖਿਆ ਹੁੰਦਾ ਖਾਲਿਸਤਾਨ ਤੇ ਵਿੱਚ ਤਿੰਨ ਫੁੱਟ ਦਾ ਫਸਾ ਕੇ ਡੰਡਾ, ਜਿੱਥੇ ਮਰਜ਼ੀ ਚੌਂਕ ਵਿੱਚ ਖੜ ਜਾਣ। ਤੇ ਜਿਹੜਾ ਇਹਨਾਂ ਵੱਲ ਕੋਈ ਸਵਾਲ ਕਰਦਾ, ਪੁੱਛਦਾ, ਉਹਦੀ ਮਾਂ ਭੈਣ ਇੱਕ ਕਰਦੇ ਨੇ, ਗਾਲਾਂ ਕੱਢਦੇ ਨੇ। ਜੇ ਕੋਈ ਅਮੀਰ ਬੰਦਾ ਇਹਨਾਂ ਦੇ ਨਿਸ਼ਾਨੇ ਤੇ ਆ ਜਾਏ, ਉਹਦੇ ਕੋਲੋਂ ਫਿਰੌਤੀ ਮੰਗਦੇ ਆ। ਹੁਣ ਇਹ ਅੱਠੇ ਬੰਦੇ ਜਿਹੜੇ ਫੜੇ ਨੇ ਜੀ, ਇਹਨਾਂ ਨੂੰ ਪਾਲਣ ਵਾਲੇ ਕੌਣ ਨੇ? ਗੁਰਦੁਆਰਿਆਂ ਦੇ ਪ੍ਰਬੰਧਕ ਜਿਹੜੇ ਆ। ਸਟਾਕਟਨ ਜਿਹੜਾ ਗੁਰਦੁਆਰਾ ਹੈਗਾ ਅਮਰੀਕਾ ਦੇ ਵਿੱਚ, ਉਹ ਪ੍ਰਬੰਧਕ ਇਹਨਾਂ ਨੂੰ ਪਾਲਣ ਵਾਲੇ ਆ ਤੇ ਫੜੇ ਗਏ ਤੇ ਪੂਰੀ ਕੌਮ ਦੇ ਮੱਥੇ ਤੇ ਕਲੰਕ ਲਾ ਰਹੇ ਨੇ ਵੀ ਸਾਡੀ ਕੌਮ ਦੇ ਵਿੱਚ ਆਹ ਗੁੰਡੇ ਨੇ। ਇੱਥੇ ਅੰਮ੍ਰਿਤਪਾਲ ਮਹਿਰੋਂ ਦੀ ਗੱਲ ਕਰਦੇ ਨੇ ਕਿ ਉਹ ਬਲਾਤਕਾਰ ਕਿਵੇਂ ਕਰ ਸਕਦਾ। ਹੁਣ ਤੁਸੀਂ ਯਕੀਨ ਕਰਨਾ ਪਊ ਵੀ ਜਿਹੜੇ ਬੰਦੇ ਗੁਰੂ ਸਾਹਿਬ ਦੀ ਸਟੇਜ ਤੇ ਖੜੇ ਨੇ ਤੇ ਉਹ ਗੈਂਗਸਟਰਵਾਦ ਦੇ ਵਿੱਚ ਫੜੇ ਗਏ। ਆਹ ਜਿਹੜਾ ਗੁਰਤਾਜ ਨਿਹੰਗ ਖੜਾ ਹੈ ਸਟੇਜ ਤੇ ਪ੍ਰਬੰਧਕਾਂ ਦੇ ਨਾਲ ਪ੍ਰੋਗਰਾਮ ਦੇ ਵਿੱਚ, ਇਹ ਫੜਿਆ ਗਿਆ ਜੀ। ਇਹ ਨਜਾਇਜ਼ ਅਸਲਾ ਫੜਿਆ, ਨਜਾਇਜ਼ ਕਰੰਸੀ ਫੜੀ ਗਈ, ਉੱਥੇ ਕਾਰਤੂਸ ਫੜੇ ਗਏ। ਹੋਰ ਪਤਾ ਨਹੀਂ ਪੁਲਿਸ ਮੂਧਾ ਪਾ ਕੇ ਪਟਾ ਫੇਰੂ, ਪਤਾ ਨਹੀਂ ਕੀ ਕੁਛ ਇਹਨਾਂ ਦੇ ਕੋਲੋਂ ਲੈਣਾ ਪੁਲਿਸ ਨੇ। ਮੈਂ ਗੱਲ ਸਿਰਫ ਇਹ ਕਰ ਰਿਹਾ ਵੀ ਇਹਨਾਂ ਲੋਕਾਂ ਨੇ ਕਸਮ ਪਾਈ ਹੋਈ ਆ ਵੀ ਅਸੀਂ ਸਿੱਖ ਕੌਮ ਨੂੰ ਪੂਰੀ ਦੁਨੀਆ ਵਿੱਚ ਬਦਨਾਮ ਕਰਨਾ ਹੈ। ਜਿਹੜੀ ਕੌਮ ਤੇ ਕਦੇ ਯਕੀਨ ਕਰਦੇ ਸੀ ਲੋਕ, ਤੇ ਉਸ ਕੌਮ ਦਾ ਵਿਸ਼ਵਾਸ, ਉਸ ਕੌਮ ਨੂੰ ਇਹ ਲੋਕ ਪੂਰੀ ਦੁਨੀਆ ਵਿੱਚ ਬਦਨਾਮ ਕਰਨ ਤੇ ਲੱਗੇ ਹੋਏ ਨੇ। ਮੈਂ ਪਹਿਲਾਂ ਇਹ ਗੱਲਾਂ ਬਹੁਤ ਵਾਰੀ ਕਹੀਆਂ ਨੇ ਵੀ ਕੁਝ ਗੁਰਦੁਆਰਿਆਂ ਨੂੰ ਛੱਡ ਕੇ ਬਾਕੀ ਜਿੰਨੇ ਵੀ ਘੜੰਮ ਚੌਧਰੀ ਬਾਹਰਲੇ ਮੁਲਕਾਂ ਵਿੱਚ ਬੈਠੇ ਨੇ, ਉਹ ਸਾਰੇ ਹੀ ਗੁਰਦੁਆਰਿਆਂ ਤੇ ਕਾਬਜ਼ ਨੇ ਔਰ ਉਹਨਾਂ ਦਾ ਸੰਵਿਧਾਨ ਦੇ ਨਾਲ, ਸਿੱਖ ਕੌਮ ਦੇ ਨਾਲ ਕੋਈ ਲਾਗਾ ਦੇਗਾ ਨਹੀਂ। ਇਹਨਾਂ ਦਾ ਇੱਕ ਬਹੁਤ ਵੱਡਾ ਬਿਜ਼ਨਸ ਹੈ। ਹੁਣ ਜਿਹੜੇ ਆ ਅੱਠ ਫੜੇ ਨੇ ਅਮਰੀਕਾ ਦੇ ਵਿੱਚ, ਦੱਸੋ ਇਹਨਾਂ ਦਾ ਕਾਰੋਬਾਰ ਕੀ ਹੈ? ਪੁਲਿਸ ਨੇ ਫੜੇ ਨੇ ਇਹ। ਦੱਸੋ ਖਾਲਿਸਤਾਨੀਓ ਵੀ ਇਹਨਾਂ ਦਾ ਕਾਰੋਬਾਰ ਕੀ ਸੀ? ਹੁਣ ਜਿੰਨੇ ਵੀ ਪ੍ਰਬੰਧਕ ਹੋਣਗੇ, ਉਹਨਾਂ ਦੇ ਕੋਲੇ ਲੱਖਾਂ ਡਾਲਰ ਫਿਰੌਤੀਆਂ ਦੇ ਜਾਂਦੇ ਹੋਣਗੇ, ਕੋਈ ਸ਼ੱਕ ਹੈ? ਇਹ ਸ਼ਰੇਆਮ ਸਾਹਮਣੇ ਆ ਗਿਆ। ਮੈਂ ਕਿਉਂ ਪਿੱਟ ਰਿਹਾ ਵੀ ਤੁਸੀਂ ਪੂਰੀ ਕੌਮ ਨੂੰ ਦੁਨੀਆ ਦੇ ਵਿੱਚ ਬਦਨਾਮ ਕਰਤਾ। ਔਰ ਜਿਹੜੇ ਇਹ ਬੰਦੇ ਫੜੇ ਨੇ ਤੇ ਇਹ ਪੰਜਾਬੀ ਨੇ, ਸਿੱਖ ਨੇ ਤੇ ਖਾਲਿਸਤਾਨੀ ਨੇ। ਹਾਲਾਂਕਿ ਇਹ ਸਿੱਖ ਨਹੀਂ ਹੈਗੇ, ਚਿਹਰਾ ਸਿੱਖਾਂ ਵਾਲਾ, ਨਾਮ ਦੇ ਨਾਲ ਸਿੰਘ ਲੱਗਿਆ ਹੋਇਆ, ਖਾਲਿਸਤਾਨੀ ਲੱਗਿਆ ਹੋਇਆ, ਕਿਸੇ ਨਾਲ ਬੱਬਰ ਖਾਲਸਾ ਲੱਗਿਆ ਹੋਊ, ਕਿਸੇ ਨਾਲ ਖਾਲਸਾ ਟਾਈਗਰ ਫੋਰਸ ਦਾ ਉਹ ਬਿੱਲਾ ਲੱਗਿਆ ਹੋਊ ਜਿਹੜਾ ਲਾਉਂਦੇ ਨੇ ਇਹ, ਕਿਸੇ ਨੇ ਟੈਟੂ ਛਪਾਇਆ ਹੋਊ। ਇਹ ਉਹ ਲੋਕ ਨੇ। ਇਹਨਾਂ ਲੋਕਾਂ ਨੂੰ ਤੁਸੀਂ ਸਿੱਖ ਨਹੀਂ ਕਹਿ ਸਕਦੇ, ਇਹ ਤਾਲਿਬਾਨੀ ਲੋਕ ਨੇ, ਇਹ ਗੁੰਡਾਗਰਦੀ ਕਰਨ ਵਾਲੇ ਲੋਕ ਨੇ, ਇਹ ਸਿੱਖ ਬਾਣੇ ਵਿੱਚ ਗੁੰਡੇ ਲੋਕ ਨੇ ਜਿਨ੍ਹਾਂ ਦੀ ਮੈਂ ਗੱਲ ਕਰ ਰਿਹਾ। ਹੁਣ ਤੁਸੀਂ ਅੰਦਾਜ਼ਾ ਲਾਇਓ ਵੀ ਇਹ ਇੱਕ ਗੁਰਦੁਆਰੇ ਦੇ ਪ੍ਰਬੰਧਕ ਜੇ ਪੰਦਰਾਂ ਪੰਦਰਾਂ ਵੀਹ ਵੀਹ ਗੈਂਗਸਟਰ ਪਾਲੀ ਬੈਠੇ ਨੇ, ਉਹਨਾਂ ਦੇ ਕੋਲੋਂ ਫਿਰੌਤੀਆਂ ਮੰਗਣ ਦਾ ਧੰਦਾ ਕਰਾਉਂਦੇ ਨੇ ਤੇ ਪੂਰੀ ਕੌਮ ਨੂੰ ਬਦਨਾਮ ਕਰਾਉਂਦੇ ਨੇ, ਤੇ ਹੋਰ ਗੁਰਦੁਆਰਿਆਂ ਕੋਲੇ ਕਿੰਨੇ ਇਹੋ ਜਿਹੇ ਗੈਂਗਸਟਰ ਪਾਲੇ ਹੋਏ ਹੋਣਗੇ, ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ ਇਹ ਕਿੰਨੀ ਗੁੰਡਾਗਰਦੀ ਕਰਦੇ ਹੋਣਗੇ। ਅਮਰੀਕਾ ਦੇ ਵਿੱਚ ਜਿੱਥੇ ਕਾਨੂੰਨ ਬਹੁਤ ਸਖਤ ਹੈ, ਜੇ ਉੱਥੇ ਜਾ ਕੇ ਗੁੰਡਾਗਰਦੀ ਕਰ ਸਕਦੇ ਨੇ, ਇਹ ਬੰਦੇ ਭਾਰਤ ਵਿੱਚ ਕੀ ਕਰਦੇ ਹੋਣਗੇ, ਕਿੰਨੇ ਕਿੰਨੇ ਕਤਲ ਕੀਤੇ ਹੋਣਗੇ, ਕਿੰਨੀਆਂ ਕੁ ਫਿਰੌਤੀਆਂ ਲਈਆਂ ਹੋਣਗੀਆਂ। ਇਹ ਗੁੰਡੇ ਲੋਕ ਨੇ। ਇਹ ਮੈਂ ਆਪਣੇ ਕੋਲੋਂ ਕੁਛ ਨਹੀਂ ਕਿਹਾ ਜੀ, ਅਮਰੀਕਾ ਦੇ ਅਖਬਾਰ ਦੀ, ਚੈਨਲਾਂ ਦੀ ਇਹ ਨਿਊਜ਼ ਹੈ ਔਰ ਜੋ ਕੁਛ ਸਾਹਮਣੇ ਆਈ ਹੈ। ਔਰ ਸਭ ਤੋਂ ਵੱਡਾ ਰੋਲ ਇਹਨਾਂ ਗੈਂਗਸਟਰਾਂ ਨੂੰ ਪਾਲਣ ਵਾਸਤੇ ਗੁਰਦੁਆਰਿਆਂ ਦੇ ਪ੍ਰਬੰਧਕ ਅਦਾ ਕਰ ਰਹੇ ਨੇ, ਉਹਨਾਂ ਦਾ ਧੰਦਾ ਹੈ ਪੈਸੇ ਇਕੱਠੇ ਕਰਨੇ। ਇਹ ਬੇਨਤੀ ਸੁਣ ਲਿਓ ਜੀ, ਔਰ ਮੈਂ ਜੋ ਕੁਛ ਮੇਰੇ ਕੋਲੇ ਆਇਆ ਵੀਡੀਓ ਦੇ ਵਿੱਚ ਐਡਿਟ ਕਰਕੇ ਤੁਹਾਨੂੰ ਦਿਖਾ ਦਿਆਂਗੇ ਤੇ ਤੁਸੀਂ ਸੁਣ ਲਿਓ। ਤੇ ਥੋੜ੍ਹਾ ਜਿਹਾ ਨਾ ਜਿਵੇਂ ਉਹ ਕਹਿੰਦੇ ਕੱਪੜ ਛਾਣ ਕਰਿਆ ਕਰੋ ਆਪਣੀ ਸੁਰ ਦੇ ਨਾਲ, ਬਰੀਕੀ ਦੇ ਨਾਲ, ਬਰੀਫਲੀ ਤੁਸੀਂ ਕਹਿੰਦੇ ਹੋ ਇੰਗਲਿਸ਼ ਦੇ ਵਿੱਚ, ਗਹਿਰਾਈ ਦੇ ਨਾਲ ਡੀਪਲੀ ਜਾ ਕੇ ਦੇਖਿਆ ਕਰੋ ਵੀ ਇਹ ਬੰਦੇ ਕੌਣ ਨੇ। ਇਹਨਾਂ ਤੋਂ ਆਪਣੇ ਪਰਿਵਾਰਾਂ ਨੂੰ, ਆਪਣੇ ਬੱਚਿਆਂ ਨੂੰ ਸੁਚੇਤ ਰੱਖੋ। ਜੇ ਕਿਤੇ ਇਹੋ ਜਿਹੇ ਬੰਦੇ ਤੁਹਾਡੀ ਨਜ਼ਰ ਵਿੱਚ ਆਉਂਦੇ ਨੇ, ਤੁਹਾਨੂੰ ਸ਼ੱਕ ਪੈਂਦਾ ਤਾਂ ਪੁਲਿਸ ਨੂੰ ਕੰਪਲੇਂਟ ਕਰੋ, ਤੇ ਨਹੀਂ ਬਹੁਤਾ ਦੂਰ ਨਹੀਂ, ਪੂਰੀ ਕੌਮ ਦਾ ਜਲੂਸ ਇਹ ਬੰਦੇ ਪੂਰੀ ਦੁਨੀਆ ਵਿੱਚ ਕੱਢ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।